ਤੁਹਾਡੀ ਕਿਸੇ ਗੱਲ ਕਹੀ ਤੋਂ ਭੱਜਾਂ, ਮੈਨੂੰ ਇਹ ਦੱਸੋ।
ਇਹ ਸਰਕਾਰ ਨੂੰ ਪੁੱਛੋ ਨਹੀਂ ਰੌਲਾ ਕਿਉਂ ਉਠਾਇਆ ਤੇ ਆਪਾਂ ਰਹਿੰਦੀਆਂ ਮੰਗਾਂ ਤੇ ਸਾਰਾ ਮਸਲਾ।
ਉਹ ਸਰਕਾਰ ਨੂੰ ਵੀ ਪੁੱਛਾਂਗੇ। ਸਾਨੂੰ ਦੇਖੋ ਗੱਲ ਪਤਾ, ਇੱਕ ਮੇਰੀ ਬੇਨਤੀ ਸੁਣੋ, ਉਹ ਮੇਰੀ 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 ਕਾਲੇ ਬੇਨਤੀ ਸੁਣੋ। ਮੈਂ ਪੰਜਾਬ ਦਾ ਪਹਿਲਾ ਐਮਐਲਏ ਸੀ ਜਿਹੜਾ ਜਿਹੜਾ ਖਨੌਰੀ ਦੇ ਬਾਰਡਰ ਤੇ ਗਿਆ, ਉਹਦੇ ਬਾਬਾ ਸ਼ਿੰਦਾ ਵੀ ਮਿਲਿਆ। ਉਹ ਤੋਂ ਬਾਅਦ ਸੱਤ ਮੰਤਰੀ ਲੈ ਕੇ ਮੈਂ ਗਿਆ। ਮੈਂ ਇਕੱਲਾ ਐਮਐਲਏ ਸੀ, ਮੇਰੇ ਨਾਲ ਸਾਰੇ ਸੱਤ ਮੰਤਰੀ ਸੀ, ਪੰਜਾਬ ਪ੍ਰਧਾਨ ਵੀ ਸੀ, ਸਿੱਖ ਖੇਤੀ ਮੰਤਰੀ ਵੀ ਸੀ, ਅਮਨ ਦੂਜਾ ਧਾਲੀਵਾਲ ਵੀ ਸੀ, ਸਾਰੇ ਸੀ। ਸੱਤ ਮੰਤਰੀਆਂ ਸਮੇਤ ਉਹਦੇ ਵੀ ਡੱਲੇਵਾਲ ਸਾਹਿਬ ਨੇ ਬਹਾ ਕੇ ਮੀਟਿੰਗ ਜਿਹੜੀ ਸੀ, ਜਿਹੜੀ ਹੁਣ ਵੀ ਮੇਰੀ ਦੱਸੋ ਯਾਰ, ਜਿੱਥੇ ਮੈਂ ਮੈਂ ਹਰ ਗੱਲ ਲਈ ਤਿਆਰ ਹਾਂ। ਮੇਰੀ ਜਿੱਥੇ ਇੱਕ ਪ੍ਰਧਾਨ ਜੀ, ਇੱਕ ਦੇਖੋ, ਜਿਹੜੀ ਗੱਲ ਜਿਹੜੀ ਗੱਲ ਜਿਹੜੀ ਗੱਲ ਵੱਡੇ ਲੀਡਰਾਂ ਦੇ ਦਰਮਿਆਨ ਹੋਈ ਹੈ ਜਾਂ ਮੁੱਖ ਮੰਤਰੀ ਦਾ, ਜਿੱਥੇ ਮੇਰੀ ਲਾਓ ਡਿਊਟੀ, ਮੈਂ ਕਦੋਂ ਤੁਹਾਡੇ ਤੋਂ ਭੱਜਦਾ?
ਨਹੀਂ, ਇੱਕ ਮਿੰਟ ਜੀ, ਨਹੀਂ, ਇੱਕ ਮਿੰਟ, ਨਹੀਂ ਨਹੀਂ, ਇੱਕ ਮਿੰਟ ਮੇਰੀ ਸੁਣੋ। ਨਹੀਂ ਨਹੀਂ ਜੀ, ਤੁਸੀਂ
ਕੋਈ ਅਸੀਂ ਪਹਿਲਾਂ
ਜੇ ਜਿਹੜਾ ਕੰਮ ਹੈ
ਨਹੀਂ, ਇੱਕ ਮਿੰਟ, ਇਹ ਨਹੀਂ,
ਨਹੀਂ ਅਸੀਂ ਪਹਿਲਾਂ ਨਹੀਂ ਭੱਜੇ। ਦੇਖੋ, ਖਨੌਰੀ ਜਾਣ ਵਾਸਤੇ ਜਦੋਂ
ਉਹ ਯਾਰ ਦੇਖੋ, ਨਾ ਅਸੀਂ ਕੱਲ ਭੱਜੇ ਆ, ਨਾ ਅਸੀਂ
ਨਹੀਂ,
ਕਿਹਾ ਉਦੋਂ ਵੀ।
ਅੱਜ ਭੱਜਣਾ।
ਤੁਸੀਂ ਧਰਨਿਆਂ ਤੋਂ ਨਿਕਲੀ ਪਾਰਟੀ ਹੈ, ਤੁਸੀਂ ਆਪ ਬੈਠੇ ਹੁੰਦੇ ਸੀ,
ਹਾਂਜੀ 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 ਹਾਂਜੀ
ਨਹੀਂ, ਅਸੀਂ ਖਨੌਰੀ ਵੀ ਗਏ ਆ ਜੀ।
ਬੈਠੇ ਸੀ। ਇੱਕ ਮਿੰਟ ਯਾਰ, ਮੇਰੀ ਗੱਲ ਤਾਂ ਸੁਣੋ ਵੀ ਦੂਜੀਆਂ ਸਰਕਾਰਾਂ ਨੇ ਜਿਹੜਾ ਨਹੀਂ ਕੰਮ ਕੀਤਾ, ਜਿਹੜਾ ਤੁਸੀਂ ਕੀਤਾ, ਟਰਾਲੀ ਚੋਰੀਆਂ ਸਾਡੀਆਂ ਤੁਸੀਂ ਕੀਤੀਆਂ, ਚਾਹ ਪੱਤੀ ਤੁਸੀਂ
ਉਹਨੇ ਕੋਈ ਗੱਲ ਨਹੀਂ ਬੇਟਾ। ਆ ਯਾਰ ਦੇਖ, ਤੂੰ ਸਾਡਾ ਭਰਾ, ਆ ਗੱਲ ਨਾ ਕਹਿ।
ਨਾ ਹੋਈਆਂ,
ਹੋਈਆਂ ਦਾ ਕਾਰਵਾਈ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਖੜ ਜਾ ਫਰੀਦ, ਇੱਕ ਮਿੰਟ ਕਾਲੇ, ਗੱਲ ਸੁਣ।
ਇਹ ਹਾਂ
ਮੈਂ ਹਲਕੇ ਫਰੀਦਕੋਟ ਦਾ ਐਮਐਲਏ ਆ।
ਹੌਸਲੇ ਨਹੀਂ ਕਰਦੇ
ਫਰੀਦਕੋਟ ਦਾ ਜਿਹੜਾ ਵੀ ਸਮਾਨ ਚੋਰੀ ਹੋਇਆ, ਪਹਿਲੀ ਗੱਲ ਤਾਂ ਉੱਥੇ ਹੋਊਗਾ, ਜੇ ਨਹੀਂ ਹੋਊਗਾ ਤਾਂ ਮੈਂ ਆਪਦੇ ਕੋਲੋਂ ਲੈ ਕੇ ਜਾਊਂਗਾ।
ਨਹੀਂ ਨਹੀਂ, ਉਹ ਤੁਸੀਂ ਉਹ ਉਹਨਾਂ ਤੇ ਕੀ
ਤੁਸੀਂ ਲਿਸਟ ਬਣਾ ਕੇ ਦੇ ਦਿਓ,
ਤੁਸੀਂ ਮੈਨੂੰ ਲਿਸਟ ਬਣਾ ਕੇ ਦਿਓ, ਮੈਂ ਲੈ ਕੇ ਦਊਂ।
ਕੀ ਵਾਰ
ਲਿਸਟ ਬਣਾ ਕੇ ਦਿਓ ਜੀ।
ਦੇਖੋ, ਕਿਸੇ ਦੀ ਚੋਰੀ ਦਾ ਮੈਂ ਜ਼ਿੰਮੇਵਾਰ ਨਹੀਂ।
ਵੀਡੀਓ ਆਈਆਂ ਨਾ, ਵੀਡੀਓ ਆਈਆਂ ਨਹੀਂ ਨਹੀਂ ਵੀਡੀਓ ਆਈਆਂ, ਕਿਸੇ ਤੇ ਕਾਰਵਾਈ ਤਾਂ ਕਰਾ ਦਿਓ।
ਤੁਸੀਂ ਤੁਸੀਂ ਦੇਖੋ, ਤੁਸੀਂ ਸਾਰੇ ਭਰਾ ਹੋ, ਤੁਸੀਂ ਮੇਰੀ ਡਿਊਟੀ ਲਾਓ ਕਿੱਥੇ ਲਾਉਣੀ ਆ।
ਸਰਕਾਰ ਆਪਣੀ ਸਰਕਾਰ ਉੱਤੇ ਕਾਰਵਾਈ ਤਾਂ ਕਰਾ ਦਿਓ।
ਮੈਂ ਤੁਹਾਡੇ ਮੈਂ ਇੱਕ ਮਿੰਟ ਕਾਲੇ, ਮੈਂ ਤੁਹਾਡੀ ਜ਼ਿੰਮੇਵਾਰੀ ਤੋਂ ਨਹੀਂ ਭੱਜਦਾ।
ਉਹ ਗੱਲ ਤਾਂ ਸੁਣ ਲਓ ਜੀ।
ਮੇਰੀ ਲਾਓ ਡਿਊਟੀ ਕਿੱਥੇ ਲਾਉਣੀ, ਮੇਰੇ ਮੈਨੂੰ ਡੱਲੇਵਾਲ ਸਾਹਿਬ ਕੋਲੇ ਪਾਓ।
ਤੁਹਾਡੀ ਡਿਊਟੀ ਇਹ ਹੈ ਜੀ।
ਡੱਲੇਵਾਲ ਸਾਹਿਬ ਮੈਨੂੰ ਕਹਿਣ ਵੀ ਆਹ ਕੰਮ ਕਰਨਾ ਭਾਈ ਤੂੰ, ਮੁੱਖ ਮੰਤਰੀ ਸਾਹਿਬ ਕੋਲੇ ਗੱਲ ਕਰਨ ਦੀ ਲੋੜ ਹੈ, ਮੁੱਖ ਮੰਤਰੀ ਸਾਹਿਬ ਕੋਲੇ ਲੈ ਕੇ ਜਾਊਂਗਾ।
ਰੌ- ਰੌਲਾ ਤਾਂ ਪਤਾ ਕੀ ਹੈ ਜੀ, ਉਹੀ ਗੱਲ ਆ ਵੀ ਤੁਸੀਂ ਉੱਥੇ ਸਾਰੇ ਐਮਐਲਏ ਕਹੋ ਵੀ ਉਹਦੇ ਉੱਤੇ ਬਣਦੀ ਕਾਰਵਾਈ ਕਰੋ। ਉਹ ਤਾਂ ਵੀਡੀਓ ਆਈਆਂ ਹੋਈਆਂ ਨਾ, ਉਹ ਤਾਂ
ਠੀਕ ਹੈ ਜੀ,
ਉਹ ਯਾਰ ਸਭ ਕੁਝ ਕਰਾਵਾਂਗੇ ਸਭ।
ਵੀਡੀਓ ਆਈਆਂ ਹੋਈਆਂ
ਅੱਗੇ ਵੀ ਕਿਹੜਾ ਆਪਾਂ ਮਿਲਦੇ ਨਹੀਂ ਸੀ।
ਤਾਂ ਮਿਲਦੇ ਮਿਲਦੇ ਸੀਗੇ, ਕੋਈ ਚੱਕਰ ਇਹ ਤਾਂ ਤੁਹਾਨੂੰ ਤਾਂ ਹੀ ਮਿਲੇ ਅੱਜ ਵੀ ਤੁਹਾਨੂੰ।
ਮੈਂ ਤਾਂ ਆਪ ਆਪ ਚੇਅਰਮੈਨ ਦੇ ਰਾਹੀਂ ਸੁਨੇਹਾ ਭੇਜਿਆ ਡੱਲੇਵਾਲ ਸਾਹਿਬ ਨੂੰ, ਡੱਲੇਵਾਲ ਸਾਹਿਬ ਸਾਨੂੰ ਹੁਕਮ ਕਰੋ, ਮੈਨੂੰ ਦੱਸੋ ਮੈਂ ਕਿੱਥੇ ਆਵਾਂ। ਮੈਂ ਤਾਂ ਘਰੇ ਜਾਣ ਨੂੰ ਵੀ ਤਿਆਰ ਹਾਂ, ਮੈਨੂੰ ਹੁਣ ਟਾਈਮ ਲੈ ਦੂੰ, ਹੁਣ ਜਾਣੂਗਾ। ਮੈਂ ਕਿਸੇ ਗੱਲ ਤੋਂ ਭੱਜਦਾ ਨਹੀਂ, ਤੁਸੀਂ ਮੇਰੇ ਬਾਰੇ ਸਾਰੇ ਜਾਣਦੇ ਆ।
ਇਹਦਾ ਚਲੋ ਕੋਈ ਗੱਲ ਨਹੀਂ, ਤੁਸੀਂ ਸਰਕਾਰ ਵਾਲੇ ਕੰਮ ਹੀ ਕਰੋ ਨਾ, ਤੁਸੀਂ ਉਹਨਾਂ ਤੇ ਕਾਰਵਾਈ ਕਰਾਓ ਵੀ ਤੇਥੋਂ ਟਰਾਲੀਆਂ ਉਹ ਵੀਡੀਓ ਆਈ ਜਾਂਦੀਆਂ, ਜਿਹੜੀਆਂ ਗੱਲਾਂ
ਠੀਕ ਹੈ ਜੀ, ਠੀਕ
ਹਾਂਜੀ,
ਮੰਨ
ਠੀਕ ਹੈ ਜੀ, ਠੀਕ
ਦੇਖੋ ਦੇਖੋ ਆਪਣੇ ਇਲਾਕੇ 'ਚ ਜਿੰਨਾ ਸਮਾਨ ਗੁੰਮ ਹੋਇਆ, ਮੈਨੂੰ ਉਹਦੀ ਲਿਸਟ ਬਣਾ ਕੇ ਦਿਓ।
ਲਈਆਂ ਆਪਾਂ, ਚਲੋ ਬਾਕੀ ਗੱਲਾਂ ਦਾ ਨਹੀਂ ਇਹ ਰੌਲਾ ਤਾਂ ਉਹ ਲਿਸਟ ਸਾਰੇ ਪੰਜਾਬ ਦੀ ਬਣਾਈ ਹੈ, ਸਾਨੂੰ ਤਾਂ ਪੰਜਾਬ ਦੇ ਪੰਜਾਬ ਨੂੰ ਲਗਾਏ ਸੀ ਤਾਂ
ਚਲੋ ਉਹ ਵੀ ਦੇ ਦਿਓ ਯਾਰ, ਉਹ ਵੀ ਦੇ ਦਿਓ, ਮੈਂ
ਦੇ ਦਿਓ, ਉਹ ਵੀ ਦੇ ਦਿਓ,
ਇਹ ਤਾਂ ਪੰਜਾਬ ਨੂੰ
ਉੱਥੇ ਜਾ ਕੇ ਪਤਾ ਕਰ।
ਉਹ ਵੀ ਦੇ ਦਿਓ,
ਉਹ ਗਿਆ ਵੇ, ਸਾਰਾ ਗਿਆ ਵੇ, ਦੇਖ
ਮੈਂ ਉਹ ਯਾਰ ਜੀ ਦੇਖ, ਕਾਲੇ ਆਉ ਨਹੀਂ ਹੁੰਦਾ, ਮੂੰਹ ਜ਼ਬਾਨੀ ਗੱਲ ਨਹੀਂ ਹੁੰਦੀ, ਤੂੰ ਭਰਾ ਹੈ ਸਾਡਾ।
ਉਹ ਵੀ ਦੇ ਦਿਓ।
ਜਿਹੜੀ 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 ਤੁਸੀਂ ਉਹ ਲਿਸਟ ਦਿੱਤੀ ਹੈ, ਮੈਨੂੰ ਲਿਸਟ ਦਿਓ, ਮੈਂ ਮੌਕੇ ਤੇ ਜਾ ਕੇ ਉੱਥੇ ਪਤਾ ਕਰ।
ਨਕਸ਼ਾ ਬਣ ਕੇ ਗਿਆ ਵੇ, ਨਕਸ਼ਾ ਨਕਸ਼ਾ ਬਣਿਆ ਹੋਇਆ ਸਾਰਾ ਕੁਝ ਸਾਰਾ ਕੁਛ।
ਆ ਇੱਕ ਮਿੰਟ, ਆ ਆ ਰਮਨਦੀਪ ਫੜਾ ਨਾ, ਇਹਨਾਂ ਦੀ ਵੈਨ ਵੀ ਉੱਥੇ ਸੀਗੀ,
ਪਤਾ ਇਹਨਾਂ ਨੂੰ ਸਾਰਿਆਂ ਨੂੰ, ਇਕੱਠੇ ਇਕੱਠੇ ਗਏ ਆ, ਸਰਕਾਰ ਹੁੰਦੇ ਗਏ ਆ।
ਵੈਨ ਸੀ ਨਾ, ਉੱਥੋਂ ਡੰਪ ਤੋਂ ਲੈ ਕੇ ਆਏ, ਵੈਨ ਲਈ ਆ। ਜਿੰਨੇ ਬੰਦੇ ਆਪਣੇ ਜਿੰਨੇ ਇੱਕ ਮਿੰਟ, ਜਿੰਨੇ ਬੰਦੇ ਆਪਣੇ ਗ੍ਰਿਫਤਾਰ ਕੀਤੇ ਸੀ, ਕੋਈ ਬੰਦਾ ਇਹ ਕਹੇ ਵੀ ਮੈਂ ਮੈਂ ਐਸਡੀਐਮ ਨੂੰ, ਸਾਰੇ ਐਸਡੀਐਮ ਨੂੰ ਫੋਨ ਕਰਕੇ, ਉੱਥੇ ਐਸਐਸਪੀ ਨੂੰ ਫੋਨ ਕਰਕੇ ਵੀ ਮੇਰੇ ਫਰੀਦਕੋਟ ਦੇ ਬੰਦੇ ਆਹ ਆਹ ਬੰਦੇ ਗ੍ਰਿਫਤਾਰ ਕੀਤੇ ਭਾਈ ਛਡਾਓ, ਜੇ ਜ਼ਮਾਨਤਾਂ ਨਹੀਂ ਕਰਾਈਆਂ ਤਾਂ।
ਪਤਾ ਗੱਲ ਕੀ, ਅਸੀਂ ਆ ਫਰੀਦਕੋਟ ਦੀ ਕੱਲੀ ਨਾ ਦੇ ਸਕਦੇ, ਇੱਥੇ ਸਾਰੇ ਪੰਜਾਬ ਦੀ ਦੇ ਸਕਦੇ ਆ, ਸਾਰੇ ਪੰਜਾਬ ਦਾ ਮਸਲਾ
ਫਿਰ ਇੱਕ ਹੋਰ ਸਾਹਿਬ ਬੇਨਤੀ ਹੈ ਵੀ ਜਿਹੜਾ ਹੁਣ ਕਾਨੂੰਨ ਇਹ ਕੱਢਦਾ ਹੈ ਵੀ ਧਰਨੇ ਨਹੀਂ ਲਾ ਸਕਦੇ, ਜਿੱਦਣ ਤੁਹਾਡੇ ਕੇਜਰੀਵਾਲ ਨੂੰ ਖੜਾ ਸੜੇ, ਤੁਸੀਂ ਸੜਕਾਂ ਰੋਕੀਆਂ ਜਾ ਕੇ ਦਿੱਲੀ ਜਾਂ ਨਹੀਂ ਰੋਕੀਆਂ?
ਹਾਂਜੀ ਹਾਂਜੀ
ਧਰਨੇ ਲਾਉਣ ਤੋਂ ਤਾਂ ਕੋਈ ਨਹੀਂ ਰੋਕਦਾ
ਨਾ ਰੋਕ,
ਸਰਕਾਰਾਂ
ਉਹ ਨਹੀਂ ਯਾਰ,
ਜਦੋਂ ਉਹਨੇ ਬਿਆਨ ਦਿੱਤਾ ਹੈ।
ਤੁਹਾਡੇ ਤੁਹਾਡੇ ਮੁਲਾਜ਼ਮ ਹੀ ਕਹੀ ਜਾਂਦੇ
ਕੋਈ ਕੋਈ ਨਹੀਂ।
ਸਾਡੇ ਇੱਕ ਮਿੰਟ, ਇੱਕ ਮਿੰਟ ਜੀ, ਮੇਰੀ ਗੱਲ ਸੁਣੋ।
ਉਹ ਯਾਰ ਮੇਰੇ ਦੇਖੋ ਪ੍ਰਧਾਨ ਜੀ, ਉਹ ਯਾਰ ਉਹ ਦੇਖੋ ਮੇਰੀ ਮੇਰੀ ਉਹ ਯਾਰ ਤੁਸੀਂ ਮੇਰੇ ਉਹ ਨਹੀਂ
ਅਸੀਂ ਮਾੜੀ ਜੀ ਗੱਲ ਕਰਦੇ, ਮੁਲਾਜ਼ਮ ਸਾਡੇ ਸੌ ਵਾਰ ਕੇ ਖੜਦਾ
ਨਹੀਂ ਸਰ,
ਨਹੀਂ ਨਹੀਂ ਕੋਈ ਕੋਈ ਦੇਖੋ ਗੱਲ ਗੱਲ ਇਹ ਹੈ
ਨਾਲ ਤੇ ਅਸੀਂ ਵੀ ਦੱਸੋ ਕਿਹੜੀ।
ਉਹਦਾ ਮੌਕੇ ਦੀ ਡਿਮਾਂਡ ਹੁੰਦੀ ਹੈ ਜੀ ਕੋਈ, ਪਰ ਕੋਈ
ਯਾਰ ਕਾਲੇ ਗੱਲ ਸੁਣੋ,
ਕਾਲੇ ਤੁਸੀਂ ਬਾਈ ਬਣਾ ਕੇ
ਧਰਨੇ
ਦੇਖੋ ਮੈਂ ਮੈਂ
ਦਿਓ ਲਿਸਟ
ਤੋਂ ਕੋਈ ਤੁਹਾਨੂੰ ਮਨਾ ਨਹੀਂ
ਇੱਕ ਗੱਲ ਸੁਣੋ,
ਯਾਰ, ਜਿਹੜਾ ਸਾਰੀਆਂ
ਕਰਦਾ।
ਮੈਂ ਭਾਵੇਂ ਐਮਐਲਏ ਜਾਂ ਮੈਂ ਕੁਝ ਵੀ ਹਾਂ,
ਸਾਰੀ ਬਣਾ ਕੇ ਦੇ, ਆਪਣੇ ਕਿਹੜੀ ਚੋਰੀ ਹੋਈ ਹੈ ਲੈ ਕੇ ਦੇ।
ਹਾਂ
ਪਰ ਮੈਂ ਤੁਹਾਡੇ ਨਾਲ ਮੇਰਾ ਭਰਾਵਾਂ ਵਾਲਾ ਰਿਸ਼ਤਾ ਹੈ।
ਉਹ ਉਹ ਵੀ ਦਿਓ ਬਣਾ ਕੇ ਦੇ ਉਹ ਲਿਸਟ ਦਿਓ
ਹਾਂਜੀ ਹਾਂਜੀ
ਜਿੱਥੇ ਮੈਨੂੰ
ਤੁਸੀਂ।
ਅਸੀਂ ਤਾਂ ਭਰਾਵਾਂ ਵਾਲਾ ਰਸਤਾ ਹੀ।
ਜਿਹੜਾ ਮੈਥੋਂ ਵੱਡਾ ਉਹ ਮੈਨੂੰ ਛੋਟਾ ਭਰਾ ਕਰਕੇ ਕਹਿ ਸਕਦਾ, ਜਿਹੜਾ ਮੈਥੋਂ ਛੋਟਾ ਮੈਨੂੰ ਵੱਡਾ ਭਰਾ ਕਹਿ।
ਹਾਂ
ਮੈਂ ਹਰ ਕੰਮ ਲਈ ਤੁਹਾਡੀ ਸੇਵਾ ਵਾਸਤੇ ਹਾਜ਼ਰ ਹਾਂ, ਚੌਵੀ ਘੰਟੇ ਹਾਜ਼ਰ ਹਾਂ, ਜਦੋਂ ਮਰਜ਼ੀ ਕਹੋ ਮੈਨੂੰ ਡੱਲੇਵਾਲ ਸਾਹਿਬ ਬਣਾਉਣ, ਘਰੇ ਬਣਾਉਣ, ਮੈਂ ਘਰੇ ਵੀ ਜਾਊਂਗਾ ਯਾਰ।
ਫਿਰ ਇੱਕ ਨੰਬਰ ਹੋਰ ਹੈ, ਤੁਹਾਡੇ ਬਿਆਨ ਸੀ, ਮੈਂ ਐਮਐਲਏ ਬਣਦੇ ਸਾਰ ਫਰੀਦਕੋਟ ਦੀ ਮਿੱਲ ਚਲਾਉਂ ਤੇ ਉਹ ਖੰਜਰ ਬਣੀ
ਹਾਂਜੀ ਲੱਗੀ ਬਾਈ ਜੀ, ਇੱਕ ਮਿੰਟ ਇੱਕ ਮਿੰਟ ਸੁਣੋ, ਇੱਕ ਮਿੰਟ, ਉਹ ਯਾਰ ਸੁਣ ਤਾਂ ਸੁਣ ਸੁਣ ਲੈ।
ਨਾ ਜੀ, ਗੱਲਾਂ ਗੱਲਾਂ 'ਚ ਹੋਈ ਆ।
ਜਵਾਬ ਜਵਾਬ ਸੁਣ ਲਓ।
ਮੈਂ ਐਗਰੀਕਲਚਰ ਕਮੇਟੀ ਕਿਸਾਨ ਜਿਹੜੀ ਕਿਸਾਨਾਂ ਨਾਲ ਸੰਬੰਧਿਤ ਗਿਆਰਾਂ ਮਹਿਕਮੇ, ਮੈਂ ਉਸ ਕਮੇਟੀ ਦਾ ਮੈਂਬਰ ਹਾਂ।
ਹਾਂਜੀ
ਔਰ ਪੰਜਾਬ ਦੀਆਂ ਇਕੱਲੀ ਫਰੀਦਕੋਟ ਨਹੀਂ, ਸਾਰੀਆਂ ਖੰਡ ਮਿੱਲਾਂ ਨੂੰ ਚਲਾਉਣ ਵਾਸਤੇ ਸਰਕਾਰ ਨੂੰ ਸਿਫਾਰਿਸ਼ ਕੀਤੀ ਹੈ।
ਹਾਂਜੀ ਹਾਂਜੀ।
ਵਿਧਾਨ ਸਭਾ ਦੇ ਵਿੱਚੋਂ ਜਿਹੜਾ ਰੱਖਿਆ ਆ, ਜ਼ਮੀਨ ਵਿਕਦੀ ਸੀ ਪੁੱਡਾ ਨੂੰ, ਜ਼ਮੀਨ ਵਾਪਸ ਕਰਾਈ ਹੈ ਸਰਕਾਰ ਨੂੰ। ਸਰਕਾਰ ਦੇ ਕੰਮਾਂ ਤੇ ਸਮਾਂ ਲੱਗਦਾ, ਪਰ ਜਿਹੜੀ ਹੈ ਨਹੀਂ ਹੁਣ ਨੂੰ ਪਲਾਟ ਕੱਢ ਦੇਣੇ ਸੀ ਅਗਲਿਆਂ ਨੇ।
ਉਹ ਪਲਾਟ ਤਾਂ ਜੀ
ਤਾਂ
ਤਿੰਨ ਸਾਲਾਂ ਚ ਘਰ ਨਹੀਂ ਪੈਂਦਾ, ਇੱਕ ਘਰ ਕੰਪਲੀਟ
ਕੱਟੇ ਹੀ ਜਾਣੇ ਆ ਤਾਂ।
ਸ਼ੂਗਰ ਮਿੱਲ ਬਣਾ ਕੇ ਦੇਊਂਗਾ, ਤੁਹਾਡੇ ਨਾਲ ਵਾਅਦਾ ਕੀਤਾ।
ਨਹੀਂ ਹੁੰਦਾ ਤਿੰਨਾਂ ਸਾਲਾਂ ਚ।
ਚਲੋ
ਕੋਈ ਨਹੀਂ ਕਾਲੇ, ਜਦੋਂ ਮਰਜ਼ੀ ਦੇਖ ਤੂੰ
ਤੂੰ ਤੇ ਕਾਲੇ ਯਾਰ ਗੱਲ
Thank you.
ਯਾਰ, ਜਦੋਂ ਮਰਜ਼ੀ ਹੁਕਮ ਕਰੋ।
ਕੋਈ ਯਾਰ ਜਦੋਂ ਮਰਜ਼ੀ
ਡੱਲੇਵਾਲ ਸਾਹਿਬ ਮੈਨੂੰ ਰਾਤ ਨੂੰ ਬਾਰਾਂ ਵਜੇ ਵੀ ਸੱਦਣਗੇ, ਮੈਂ ਆਉਂਗਾ।
ਯਾਰ, ਜਦੋਂ ਮਰਜ਼ੀ, ਜਦੋਂ ਮਰਜ਼ੀ ਯਾਰ।
ਬਾਰਾਂ ਵਜੇ ਬੁਲਾਓ ਰਾਤ।